ਦੇ ਵਿੱਚ ਚਿੱਟਾ ਕਿਵੇਂ ਆਇਆ ਤੇ ਉਹ ਤੋਂ ਡਰਦੇ ਨੇ ਲੋਕ ਵੀ ਬੈਰ ਪੈ ਜੂ ਸਾਡਾ, ਅਸੀਂ ਕੀ ਲੈਣਾ। ਪਰ ਜੇ ਪਿੰਡ ਦੇ ਵਿੱਚ ਏਕਤਾ ਹੋਊਗੀ ਤਾਂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਵੀ ਹੱਥ ਲਾ ਲਈਏ। ਏਕੇ ਦੇ ਵਿੱਚ ਜਿਵੇਂ ਉਹ ਇਕੱਠੇ ਹੋਏ ਨੇ ਤੇ ਆਪਾਂ ਨੂੰ ਵੀ ਇਕੱਠੇ ਹੋਣਾ ਪਊਗਾ ਹੀ ਪਊਗਾ। ਇਹ ਗੱਲ ਸੋਚ ਲਓ, ਜੇ ਨਹੀਂ ਰਲਣਾ ਬਈ ਕਿਸੇ ਨਾਲ ਨਾ ਰਲੋ, ਪਰ ਆਪਦੇ ਪਿੰਡ ਦੀ ਰਾਖੀ ਤਾਂ ਆਪਾਂ ਆਪ ਹੀ ਕਰਨਾ ਜਾਣਦੇ ਆ, ਆਪਣੀ ਰਾਖੀ ਆਪਾਂ ਆਪ ਕਰੀਏ। ਬਸ ਇੰਨੀਆਂ ਹੀ ਬੇਨਤੀਆਂ ਕਰਨੀਆਂ ਸੀ, ਹੋਰ ਕੋਈ ਨਹੀਂ। ਬਾਕੀ ਜੇ ਇੱਥੇ ਹੀ ਚੱਲ ਕੋਈ ਪਰਿਵਾਰ ਨੂੰ ਸਹਾਇਤਾ ਮਿਲ ਜੂਗੀ, ਉਦੋਂ ਮੁੜ ਕੇ ਚੱਲ ਮਹੀਨੇ ਬਾਅਦ ਦੁੱਖ ਪਿੰਡ ਭੁੱਲ ਜਾਣਗੇ। ਜੇ ਇਹੀ ਸਿਲਸਿਲਾ ਚੱਲਦਾ ਰਿਹਾ ਤਾਂ ਉਦੋਂ ਬਾਅਦ ਇੱਕ ਹੋਰ ਮਰੂਗਾ, ਉਹਨੂੰ ਚੌਂਕ ਚਲਾਵਾਂਗੇ, ਅਸੀਂ ਆ ਜਾਂਗੇ, ਮੈਂ ਬੋਲ ਜੂ, ਫੇਰ ਇੱਕ ਹੋਰ ਮਰੂਗਾ, ਉਹਨੂੰ ਚੌਂਕ ਚਲਾਇਓ, ਉਹਨੂੰ ਮੌਜ ਜਦੋਂ ਉਹਦਾ ਸਿਲਸਿਲਾ ਚੱਲੀ ਜਾਊ। ਜੇ ਨਾ ਜਾਗੇ, ਜੇ ਜਾਗਣਾ ਤਾਂ ਜਾਗਣਾ ਪੈਣਾ ਹੀ ਆ, ਜੇ ਲਾਸ਼ਾਂ ਨਹੀਂ ਦੇਖਣੀਆਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਏਸੀ ਪ੍ਰਦੀਪ ਖਾਲਸਾ ਬੜੇ ਗੱਲਾਂ ਤੁਹਾਡੇ ਨਾਲ ਅੱਜ ਦੇ ਸੰਬੰਧ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਹੋਰ ਜੇ ਕੋਈ ਸਾਥੀ ਬੁਲਾਰਾ ਬੋਲਣਾ ਚਾਹੁੰਦਾ ਤਾਂ ਉਹ ਜ਼ਰੂਰ ਮੇਰੇ ਕੋਲੇ ਨਾਮ ਲਿਖਾ ਦੇ। ਹਨ ਲੱਖੋਵਾਲ ਦੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ ਅਭੀ ਮੌਰ ਜੀ, ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ। ਅਭੀ ਮੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣਾਤਾ ਹੈ ਸਰਕਾਰਾਂ ਨੇ। ਬੋਲ ਥੋੜੇ ਕਰੜੇ ਆ, ਚੁਭਣਗੇ ਤੇ ਸੁਣ ਲਿਓ ਟਿਕ ਕੇ। ਲਾਈਟ ਮੁਫਤ, ਆਟਾ ਮੁਫਤ, ਕਿਰਾਇਆ ਮੁਫਤ, ਪਾਣੀ ਮੁਫਤ, ਮੰਗਤੇ ਬਣਾ ਕੇ ਰੱਖਤਾ। ਜਦੋਂ ਵੋਟਾਂ ਆਉਂਦੀਆਂ, ਪਿੱਛੇ ਵੋਟਾਂ ਨਾ ਘੇਰੀਆਂ ਸਰਪੰਚੀ ਦੀਆਂ। ਕਿਹਨੇ ਕਿਹਾ ਵੀ ਸਾਡੇ ਪਿੰਡ 'ਚ, ਤੁਹਾਡੇ ਪਿੰਡ 'ਚ ਦੋ ਵੱਡੇ ਕੈਂਸਰ ਦੇ ਵੱਡੇ ਟੋਭੇ ਨੇ ਗੰਦੇ? ਕਿਹਨੇ ਕਿਹਾ ਵੀ ਉਹਦੀ ਸਾਫ਼ ਸਫਾਈ ਕਰ ਦਿਓ, ਅਸੀਂ ਪੰਚਾਇਤ ਚੁਣਾਂਗੇ? ਆਇਆ ਕਿਸੇ ਨੇ ਮੁੱਦਾ? ਬਾਹਾਂ ਖੜੀਆਂ ਕਰਕੇ ਦੱਸੋ, ਇੱਕ ਬੰਦੇ ਨੇ ਵੀ ਕਿਹਾ ਹੋਵੇ। ਜਿਹੜਾ ਸ਼ਰੇਆਮ ਭਿਆਨਕ ਬਿਮਾਰੀਆਂ ਵੰਡਦਾ, ਕਾਲੇ ਪੀਲੇ ਵਰਗੀਆਂ, ਜੰਮਦੇ ਜਵਾਕਾਂ ਨੂੰ ਕੈਂਸਰ, ਸ਼ੂਗਰ, ਕਿਡਨੀਆਂ ਫੇਲ ਹੋਣੀਆਂ, ਲੀਵਰ ਫੇਲ ਹੋਣੇ।